ਚੰਗਾ ਬਾਈ ਬਾਈ ਠੀਕ ਆ। ਲਓ ਜੀ, ਪੰਜ ਸੌ ਪਝੱਤਰ ਖੜਾ ਬਾਈ, ਤੇਰਾਂ ਮਾਡਲ, ਭੂਮੀ ਪੁੱਤਰ। ਟਾਇਰ ਬਾਈ ਸਮਝ ਲਓ ਨਵਿਆਂ ਵਰਗੇ ਆ ਪੋਲੋ ਦੇ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਤੁਹਾਨੂੰ ਪਤਾ ਵੀ ਹੁਣ ਟਰੈਕਟਰ ਆਪਣੇ ਕਈ ਵਿਕੀ ਜਾਂਦੇ ਰੋਜ਼ ਇੱਕ ਦੋ, ਨਹੀਂ ਤਾਂ ਕਦੇ ਇੱਕ ਦਿਨ ਛੱਡ ਕੇ ਵਿਕ ਜਾਂਦਾ। ਤੇ ਅੱਜ ਹੋਰ ਟਰੈਕਟਰ ਵੇਚਤਾ ਜੀ ਅੱਜ Sonalika ਸੱਤ ਸੌ ਪੰਤਾਲੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਮੇਰੇ ਅਮਨ ਵੀਰ ਨੂੰ, ਹੈਪੀ ਬਾਈ ਨੂੰ, ਪਾਵਰੇ ਬਾਈ ਨੂੰ। ਹੋਰ ਵੀਰੇ ਕਿਆ ਹਾਲ ਆ ਮੁੰਡੇ- ਮੁੰਡਿਓ?
ਵਧੀਆ ਵਧੀਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਆ ਬਾਈ। ਗਰਮੀ ਅੱਜ ਖਾਸੀ ਆ ਬਾਈ, ਧੁੱਪਾਂ ਫੇਰ ਹੋ ਹੈਂ।
ਗਰਮੀ ਹੋ ਗਈ ਵੀਰੇ। ਗਰਮੀ ਆ, ਬੱਦਲ ਜਿਹਾ ਹੋਇਆ ਵਾ ਉਦਾਂ।
ਠੀਕ ਆ, ਠੀਕ ਆ ਬਾਈ। ਆ ਟਰੈਕਟਰ ਦੀ ਬਾਈ ਆਪਾਂ ਨੇ YouTube ਉੱਪਰ ਵੀ ਵੀਡੀਓ ਪਾਈ ਤੀ, ਹੋ ਗਏ ਮੇਰੇ ਹਿਸਾਬ ਨਾਲ ਚਾਰ ਪੰਜ ਦਿਨ ਹੋ ਗਏ ਬਾਈ, ਪੰਜ ਛੇ ਦਿਨ ਹੋ ਗਏ ਹਨਾ। ਤੇ ਕਈ ਸਾਰੇ ਵੀਰਾਂ ਦੇ ਫੋਨ ਫਾਨ ਵੀ, ਇੱਕ ਦੋ ਵੀਰ ਦੇਖਣ ਵੀ ਆਏ ਟਰੈਕਟਰ। ਤੇ ਅੱਜ ਟਰੈਕਟਰ ਦਾ ਹੋ ਗਿਆ ਸੌਦਾ ਬਾਈ। ਟਰੈਕਟਰ ਚੱਲੇ ਆਪਣੇ ਲੋਕਲ ਹੈ ਨਾ ਬਾਈ?
हाँ जी, लोकल है।
ਆ ਬਾਈ ਨੂੰ ਮਿਲਾਉਂਦੇ ਤੁਹਾਨੂੰ ਬਾਈ। ਆ ਜਾ ਮਾੜਾ ਜਿਹਾ ਅਮਨੇ, ਆ ਜਾ ਮਾੜਾ ਜਿਹਾ ਬਾਈ। ਆ ਵੀਰ ਨੇ ਸਾਡੇ ਨੇ ਟਰੈਕਟਰ ਲਿਆ ਬਾਈ। ਕਿਆ ਹਾਲ ਹੈ?
ਉਹ ਵਧੀਆ ਵਧੀਆ, ਓਕੇ।
ਠੀਕ ਆ, ਲੈ ਐਨ ਓਕੇ ਰਿਪੋਰਟ ਬਾਈ ਪੂਰਾ।
ਖੁਸ਼ ਆ ਬਾਈ ਪੂਰਾ।
ਬਾਈ ਨੂੰ ਟਰੈਕਟਰ ਵਧੀਆ ਮਿਲਿਆ ਬਾਈ।
हाँ जी।
ਠੀਕ ਆ। ਅਮਨੇ ਬਾਈ ਟਰੈਕਟਰ ਦੀ ਬਾਈ ਤੈਨੂੰ ਗਾਰੰਟੀ ਦਿੱਤੀ ਕਿ ਨਹੀਂ ਦਿੱਤੀ?
नहीं नहीं नहीं, पूरी पूरी फुल फुल फुल।
ਦਿੱਤੀ ਆ, ਫੁੱਲ ਗਾਰੰਟੀ ਦਿੱਤੀ ਬਾਈ ਨੂੰ। ਨਹੀਂ ਕੋਈ ਪੁਰਾਣੇ ਟਰੈਕਟਰ ਦੀ ਗਾਰੰਟੀ ਦਿੰਦਾ ਨਹੀਂ, ਪਰ ਆਪਾਂ ਦਿੱਤੀ ਆ ਬਾਈ।
नहीं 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 नहीं, फुल गारंटी दी।
ਟਰੈਕਟਰ ਵਾਕਈ 'ਚ ਵਧੀਆ। ਹਾਂ, ਟਰੈਕਟਰ ਦਾ ਬਾਈ ਨੂੰ ਦੱਸਿਆ ਵੀ ਕੋਈ ਨਟ ਤੱਕ ਵੀ ਨਹੀਂ ਖੁੱਲਿਆ ਵਾ, ਕਲੱਚ ਕਲੁੱਚ ਸਾਰਾ ਕੁਝ ਨਾਲ ਦਾ।
नहीं नहीं नहीं, बिल्कुल बिल्कुल ओके है, ओके।
ਹਾਂ ਠੀਕ ਆ। ਬਾਕੀ ਬਾਈ ਹਾਂ ਪੁਰਾਣੀ ਚੀਜ਼ ਦੀ ਬਾਈ ਵੈਸੇ ਜਾਣੀ ਕਿ ਆਪਾਂ ਤੁਹਾਨੂੰ ਕਹਦਾ ਵੀ ਪੰਜ ਚਾਰ ਦਿਨ ਚ ਹਫਤੇ ਚ ਕੋਈ
ਦੇਖਿਆ ਬਾਈ ਇਹਨਾਂ ਨੇ ਚਲਾ ਕੇ।
नहीं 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 नहीं
ਗੱਲਬਾਤ ਹੋਈ ਤਾਂ ਆਪਾਂ ਬੈਠੇ ਆ। ਠੀਕ ਨਹੀਂ? ਬਾਕੀ ਤੁਸੀਂ ਬਾਈ ਟਰੈਕਟਰ ਚਲਾਉਣੇ ਤੁਹਾਨੂੰ ਪਤਾ ਹੀ ਆ।
नहीं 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 नहीं, कोई बात नहीं, रखी हुआ है।
ਪਹਿਲਾਂ ਵੀ ਟਰੈਕਟਰ ਰੱਖੇ ਹੋਏ ਆ? ਕਿਹੜੇ ਕਿਹੜੇ ਆ?
और Sonalika है, Mahindra है, कई है। हाँ, रिश्तेदार ही हमारे।
Sonalika, Mahindra. ਜਾਣੀ ਕਿ ਤੁਹਾਡਾ ਕੰਮ ਭੱਠੇ ਦਾ ਹੀ ਆ, ਕੱਚੀ ਇੱਟ ਦਾ।
पट्टे का ही है। हाँ।
ਠੀਕ ਆ। ਕਿੰਨੀ ਕਿੱਟ ਪਾਉਣੇ ਟਰਾਲੀ 'ਚ?
तीन हज़ार पैंतीस सौ।
ਤਿੰਨ ਹਜ਼ਾਰ ਪੈਂਤੀ ਸੌ। ਫਿਰ ਵੀ ਖਾਸਾ ਵਜਨ ਹੋ ਜਾਂਦਾ ਮਨੇ ਤਿੰਨ ਹਜ਼ਾਰ ਪੈਂਤੀ ਸੌ ਦਾ।
ਖਾਸਾ ਹੋ ਜਾਂਦਾ
ਠੀਕ ਆ। ਕਿਹੜਾ ਭੱਠਾ ਬਾਈ ਆਪਣਾ?
चंडीगढ़ वाला डी बी टी।
ਡੀਬੀਟੀ ਭੱਠਾ।
ਡੀਵੀਡੀ।
ਕਿੱਥੇ ਆ ਇਹ?
ये बागवाली पिंड है।
ਬਾਗ ਵਾਲੀ।
हाँ, बहुत मार्केट है पूरी।
ਬਹੁਤ ਭੱਠੇ ਆ ਉੱਥੇ ਹਨਾ,
ਇੱਧਰ ਆ ਮਗਰੋੜ ਵਾਲੀ ਸਾਈਡ, ਬਾਗ ਵਾਲੀ ਤੇ ਅੱਗੇ ਆ।
हाँ, पूरी मार्केट है।
ਗਾੜਾ ਭੱਠਿਆਂ ਦਾ ਉੱਥੇ
नहीं नहीं नहीं, बाग वाली पिंडी है।
ਆਹੋ,
हाँ हाँ, पिंड के पीछे ही।
ਪਿੰਡ ਦੇ ਵਿੱਚ ਹੈ ਭੱਠਾ ਉਹ। ਅੱਛਾ ਠੀਕ ਆ ਬਾਈ। ਤੇ ਬਾਈ ਦਾ ਵੈਸੇ ਲੱਭਦਾ ਤਾਂ ਥੋੜਾ ਟਰੈਕਟਰ ਘੱਟ ਰੇਟ ਵਾਲਾ, ਫਿਰ ਬਾਈ ਕਹਿੰਦਾ ਟਰੈਕਟਰ ਵਧੀਆ ਲੱਗਿਆ ਬਾਈ ਨੂੰ। ਬਾਈ ਇੱਕ ਹੋਰ ਦੇਖਿਆ ਭੱਠਿਆਂ ਵਾਲੇ ਜ਼ਿਆਦਾਤਰ Sonalika ਲੰਦੇ ਵੀ ਸਿੰਪਲ ਸਟੀਅਰਿੰਗ ਹੈ।
Sonalika ਪਸੰਦ ਕਰਦੇ ਆ।
ਕਿਆ ਕਰਨਾ ਇਹਦਾ ਸਿੰਪਲ ਸਟੀਅਰਿੰਗ ਲੈਣ ਦਾ?
है जी,
ਪਾਵਰ ਸਟੀਅਰਿੰਗ ਟਰੈਕਟਰ ਭੱਠਿਆਂ 'ਚ ਬਹੁਤ ਘੱਟ ਹੈ, ਸਿੰਪਲ ਇਹ ਵੱਧ ਲੈਂਦੇ। ਕਿਆ ਕਰਨਾ ਇਹਦਾ?
वो भराई वास्ते।
ਅੱਛਾ,
हाँ
ਯਾਰ ਜਦ ਯਾਰ ਮਗਰ ਆਏ ਆ, ਜਦ ਮਗਰ ਲੋਡ ਪੈਂਦੇ ਵੀ ਪਾਵਰੇ ਬਣ ਜਾਂਦਾ।
ਪਾਵਰ ਥੋੜਾ ਆਏ ਆ ਕਈ ਵਾਰ।
हाँ।
ਨਾਲੇ ਇੱਕ ਆਏ ਆ ਵੀ ਇਹਨਾਂ ਦਾ ਹੁੰਦਾ ਕੰਮ ਰੋਡ ਦਾ ਜ਼ਿਆਦਾ, ਉਹਦੇ ਕਰਕੇ ਮਾੜਾ ਜਿਹਾ ਕੱਟ ਮਾਰ ਕੇ ਤੈਨੂੰ
ਆਹੋ ਤਾਂ ਹੈ ਰੋਡ ਦਾ। ਹਾਂ ਹਾਂ, ਕਈ ਵਾਰ ਆਏ ਫਿਰ ਪਾਵਰ ਕਈ ਵਾਰ ਘੁੰਮ ਜਾਂਦਾ, ਘੁੰਮ
हम्म,
ਪਤਾ ਫਿਰ।
ਜਾਂਦਾ। ਠੀਕ ਹੈ ਬਾਈ ਗੱਲ। ਚੱਲ ਵਧੀਆ ਬਾਈ, ਤੈਨੂੰ ਮੁਬਾਰਕਾਂ ਟਰੈਕਟਰ ਦੀਆਂ।
Okay okay.
ਠੀਕ ਹੈ, ਜੇ ਇੱਟ ਉੱਟ ਲੈਣੀ ਹੋਈ ਬਾਈ ਦੇ ਦੇਗਾ ਰੇਟ ਨਾਲ।
नहीं नहीं नहीं, जब मर्जी आओ तुसी हमारे साथ।
ਠੀਕ ਹੈ। ਕਿੰਨਾ ਡਿਸਕਾਊਂਟ ਕਰਦੇ ਕਰੂੰਗਾ ਇੱਟ ਚੋਂ?
और कोई नहीं, अब इस पर ना पाओ डिस्काउंट, इस पर ना पाओ महाराज।
ਠੀਕ ਨਹੀਂ ਬਾਈ? ਚੱਲ ਕੋਈ ਗੱਲ ਠੀਕ ਆ, ਉਹਦਾ ਬਾਈ ਜੋ ਬਾਈ ਕਹਿੰਦਾ ਜੋ ਰੇਟ ਹੋਊਗਾ ਸੌ ਦੋ ਸੌ ਘੱਟੇ ਦੇ ਕਰੂੰਗਾ।
शुरू कर अपनी। हाँ, नहीं नहीं, कोई बात नहीं। रियायत मिलेगी।
ਠੀਕ ਆ, ਠੀਕ ਆ ਬਾਈ।
हाँ हाँ
ਡੀਬੀਟੀ ਭੱਠਾ ਬਾਈ, ਬਾਈ ਨੂੰ ਮਿਲਿਓ ਜਰੂਰ, ਕਿਸੇ ਨੇ ਇੱਟ ਲੈਣੀ ਹੈ, ਇੱਟ ਵਧੀਆ ਹੁੰਦੀ ਹੈ। ਠੀਕ ਆ ਠੀਕ ਆ ਠੀਕ ਆ, ਵਧੀਆ ਕੁਆਲਿਟੀ ਹੈ।
हाँ, एक नंबर ईट है, बेहतरीन। हाँ, क्वालिटी भी अच्छी।
ਚੱਲ ਇਹ ਤਾਂ ਪਤਾ ਬਾਈ ਸਾਰੇ ਹਰੇਕ ਬੰਦਾ।
ਤੇਰੀ ਮੋਟਰ ਛੱਤ ਹੋ ਰਹੀ ਹੈ। ਹਾਂ, ਮੇਰੀ ਘਟਣੀ ਐ ਤੇ ਮੈਂ ਕਿਹਾ ਤਾਂ ਫਿਰ ਬਾਈ ਦੀ ਲਾਉਣਾ।
ਚੱਲ ਬਾਈ ਹਾਂ ਅਮਨੇ, ਹੁਣ ਤੂੰ ਬਾਈ ਨੂੰ ਸਾਈ ਦੇ ਮੋਟਰ ਦੀ, ਬਾਕੀ ਇੱਟ ਦੀ ਹੈ।
ਹਾਂ,
ਚੱਲ ਠੀਕ ਆ। ਲੋ ਜੀ ਬਾਈ, ਟਾਇਰ ਟੂਰ ਨਾਲ ਦੇ ਟਰੈਕਟਰ ਨੂੰ ਚਾਰੇ। ਠੀਕ ਆ, ਤੇ ਟਰੈਕਟਰ ਨੂੰ
ਆ ਇੱਕ ਸਾਡਾ ਜਵਾਕ ਉੱਪਰ ਜਿਹੜਾ ਬੈਠਾ ਕਹਿੰਦਾ ਝਾਂਡੀ ਲੈਣੀ ਆ।
ਆ ਸਾਡਾ ਬੰਦਾ ਉੱਪਰ ਉਤਰੇ ਨਹੀਂ, ਡੈਕ ਲੱਗ ਗਿਆ ਵੱਲਾ ਹੋਇਆ ਲਾਉਣ ਬਾਈ। ਠੀਕ ਆ, ਹਾਂ ਇਹਨੂੰ ਧਵਾ ਲਿਓ ਬਾਈ ਚੰਗੀ ਤਰ੍ਹਾਂ ਮਾੜਾ ਜਿਹਾ।
ਇਹ ਬਲੂਟੁੱਥ ਅਟੈਚ ਕਰਨ ਲੱਗਿਆ ਵਾ।
ਬਾਈ ਛੋਟ ਮਿਲ ਗਈ ਤੈਨੂੰ? ਛੋਟ ਦੇਤੀ ਬੰਦੇ ਨੂੰ, ਬਹੁਤ ਹੈ।
हाँ हाँ, ठीक है, कोई बात नहीं।
ਠੀਕ ਆ ਠੀਕ ਆ, ਛੋਟ ਬਿਨਾਂ ਨਹੀਂ ਮੋੜਦੇ ਬਾਈ ਆਪਾਂ ਕਿਸੇ ਨੂੰ, ਸੌਦਾ ਆਪਣੀ ਜਗ੍ਹਾ।
नहीं नहीं नहीं,
ਬਾਈ ਪਿੱਛੇ ਹੈਗੀ ਪਲੇਟ ਲੱਗੀ ਵੀ, ਮੁਰਲੀ ਤੈਨੂੰ ਦੇ ਦੇਣੀ ਆ।
ठीक है ठीक है महाराज।
ਠੀਕ ਆ, ਹਾਂ। ਲੋ ਜੀ ਬਾਈ, ਐਂਪ ਲੱਗਿਆ ਹੋਇਆ ਬਾਈ, ਬਾਰਾਂ ਇੰਚੀ ਬਕਸੇ ਹੈ ਮਨੇ ਬਾਈ।
ਹਾਂ, ਵਧੀਆ ਵੱਜਦੇ ਆ, ਦੇਖਿਆ ਚਲਾ ਕੇ
ਠੀਕ ਆ, ਹਾਂ। ਮਗਰਾੜ ਮਰੂੜ ਦੇਖੋ ਬਾਈ ਟਰੈਕਟਰ ਦੇ ਬਹੁਤ ਐਨ, ਕਿਸੇ ਪਾਸੇ ਮਾੜਾ ਜਿਹਾ ਕੋਈ ਉਹ ਵੀ ਨਹੀਂ ਹੈਗਾ। ਆ ਇੱਧਰ ਨਵੇਂ ਖੜੇ ਆ ਟਰੈਕਟਰ, ਕੋਈ ਫਰਕ ਹੀ ਨਹੀਂ ਹੈਗਾ ਬਾਈ ਨਵੇਂ ਯਾਰ ਪੁਰਾਣੇ ਦਾ ਇਹਦਾ ਹੈ ਮਨੇ।
ਨਾਲ ਦੀ। ਹੂੰ,
ਨਹੀਂ ਮਰਾੜ ਭੰਨੇ ਪਏ ਹੁੰਦੇ ਟਰੈਕਟਰਾਂ ਦੇ।
ਸਹੀ ਗੱਲ।
ਮਨੇ ਬਾਈ ਹਾਸਨਾ, ਜਿਹੜੀ ਚੀਜ਼ ਵਧੀਆ ਉਹਨੂੰ ਵਧੀਆ ਹੀ ਕਹਿਣਾ, ਜਿਹੜੀ ਘਟੀਆ ਉਹਨੂੰ ਘਟੀਆ ਕਹਿਣਾ।
ਆਦਾ ਕਿੱਥੇ ਯਾਰ, ਮੈਂ ਹੁਣ ਦੱਸ ਤੈਨੂੰ ਹੱਸਣ ਦੀ ਗੱਲ।
ਯਾਰ ਇੱਕ ਬਾਈ ਦਾ ਕੱਲ ਮੈਂ ਕਮੈਂਟ ਪੜਿਆ ਯਾਰ, ਉਹ ਟਰੈਕਟਰ ਦਾ ਉਹਨੇ ਕੋਈ ਦੇਖ ਲਿਆ ਹੋਣਾ, ਕਹਿੰਦਾ ਬਾਈ ਤੁਸੀਂ ਐਂ ਕਰਦੇ ਆ ਲੋਕਾਂ ਨੂੰ, ਕਿੰਨੇ ਟਰੈਕਟਰ ਵੇਚੇ ਆ ਮਨੇ, ਜਿੰਨੇ ਵੀ ਬੰਦੇ ਸਾਰੇ ਆਪਣੇ ਟੱਚ ਵਿੱਚ ਨੇ।
ਹਾਂ,
ਕਹਿੰਦਾ ਬਾਈ ਤੁਸੀਂ, ਕਹਿੰਦਾ ਬਾਈ ਤੇਰੀ ਠੱਗੀ ਨਹੀਂ ਚੱਲੀ ਹੈਗੀ। ਹੋ
ਆਹੋ, ਵੀ ਫੋਰ ਬਾਈ ਫੋਰ ਕਹਿੰਦਾ ਲੱਗਿਆ ਨੀ ਯਾਰ, ਉਹ ਮਸ਼ੀਨਰੀ ਆ।
ਹਾਂ ਹਾਂ, ਉਹਦਾ ਆਪਾਂ ਜਦ ਚੜਾਉਣ ਲੱਗੇ ਆਪਾਂ ਨੂੰ ਜਦ ਪਤਾ ਲੱਗਿਆ, ਆਪਾਂ ਨੇ ਤਾਂ ਯਾਰ ਆਪਾਂ ਨੇ ਤਾਂ ਦੇਖਿਆ ਨਹੀਂ ਪਾ ਕੇ।
ਆਪਾਂ ਹਾਂ, ਅਸੀਂ ਵੀ ਨਹੀਂ ਚੈੱਕ ਕਰਿਆ ਪਹਿਲਾਂ ਉਹ।
ਨਾਲੇ ਆਏ ਆ ਥੱਲੇ ਦਾ ਆਮਨੇ ਪੱਧਰੇ ਪਰ ਅਸਲ 'ਚ ਪਤਾ ਹੀ ਨਹੀਂ ਲੱਗਦਾ ਵੀ ਫੋਰ ਬਾਈ ਫੋਰ ਕੰਮ ਕਰਦਾ ਕਿ ਨਹੀਂ ਕਰਦਾ, ਹਨਾ।
ਅਸਲੀ ਹਾਂ, ਜਾਂ ਸਲਿੱਪ ਮਾਰਦੇ ਯਾਰ ਪਤਾ ਲੱਗਦਾ, ਜਾਂ ਮੋੜ ਪਰ ਪਤਾ ਲੱਗਦਾ।
ਹਾਂ ਨਾਲੇ ਯਾਰ ਜਿਹੜੇ ਬੰਦੇ ਲੈ ਕੇ ਗਏ ਆ ਉਹਨਾਂ ਨਾਲ ਬੰਦਿਆਂ ਨਾਲ ਆਪਣਾ ਪੂਰਾ ਕੰਪਰੋਮਾਈਜ਼ ਤਾਂ ਉਹਨਾਂ ਦਾ ਕੋਈ ਚੱਕਰ ਨਹੀਂ ਹੋਇਆ। ਠੀਕ ਨਹੀਂ, ਆਪਾਂ ਕਹਦਾ ਬਾਈ ਜਿੱਕਣਾ ਕਰਨਾ ਕਰ ਲਓ, ਕੋਈ ਗੱਲ ਨਹੀਂ। ਚਲੋ ਬਾਕੀ ਕੋਈ ਗੱਲ ਨਹੀਂ। ਅਮਨੇ ਆਏ ਆ ਵੀਰੇ, ਜੇ ਸੌ ਚੋਂ ਨੱਬੇ ਬੰਦੇ ਚੰਗਾ ਬੋਲਦੇ ਤਾਂ ਦਸ ਮਾੜਾ ਵੀ ਪਾਉਂਦੇ, ਠੀਕ ਨਹੀਂ ਬਾਈ?
ਦਸ ਮਾੜੇ ਵਾਲੇ
ਹਾਂ, ਬਾਕੀ ਆਪਾਂ ਨੂੰ ਪਤਾ ਬਾਈ ਆਪਣਾ ਕੰਮ ਕਿਵੇਂ ਆ। ਝੂਠ ਸੱਚ ਵਾਲਾ ਜੇ ਜਿਹੜਾ ਕੰਮ ਹੁੰਦਾ ਇਹ ਬਹੁਤ ਲੰਬਾ ਟਾਈਮ ਨਹੀਂ ਚੱਲਦਾ ਹੁੰਦਾ, ਕੁਛ ਟਾਈਮ ਹੀ ਚੱਲਦਾ ਹੁੰਦਾ। ਆਪਾਂ ਜਿਹੜੀ ਚੀਜ਼ ਜਿੰਨੇ ਵੀ ਬੰਦੇ ਆਉਂਦੇ ਆਪਾਂ ਦੱਸ ਕੇ ਦਿੰਦੇ ਆ, ਕੋਈ ਗੱਲਬਾਤ ਹੁੰਦੀ ਆ। ਠੀਕ ਆ। ਬਾਕੀ ਅਮਨੇ ਬਾਈ ਗੱਲ ਆਏ ਆ, ਮਸ਼ੀਨਰੀ ਹੈ ਵੀਰੇ, ਇਹਦੇ ਮਾ ਨਵੀਂ ਪੁਰਾਣੀ ਤਾਂ ਕੋਈ ਨਹੀਂ। ਇਹਦੇ ਮਾ ਮਸ਼ੀਨਰੀ 'ਚ ਕਈ ਵਾਰ ਹੁਣ ਆਪਾਂ ਨਵੇਂ ਟਰੈਕਟਰ ਵੇਚਦੇ, ਕਈ ਵਾਰ ਨਵੇਂ 'ਚ ਵੀ ਕੋਈ ਨੁਕਸ ਹੁੰਦਾ, ਠੀਕ ਨਹੀਂ?
ਆ ਜਾਂਦਾ ਆ ਜਾਂਦਾ, ਬਹੁਤ ਵਾਰ ਹੁੰਦੇ ਚਾਂਸ।
ਹਾਂ, ਬਾਕੀ ਚਲੋ ਬਾਈ ਕੋਈ ਗੱਲ ਨਹੀਂ, ਜਿਹਨੇ ਕਹਿਣਾ ਉਹਨੇ ਉਹਨੇ ਫਿਰ ਵੀ ਕਹੀ ਦੇਣਾ। ਜੇ ਲੱਖ ਸੱਚੇ ਬਣ ਲਈਏ, ਹਰੇਕ ਬੰਦੇ ਨੂੰ ਆਪਾਂ ਸੱਚਾ ਵੀ ਨਹੀਂ ਬਣ ਕੇ ਦਿਖਾ ਸਕਦੇ, ਠੀਕ ਨਹੀਂ? ਹਾਂ, ਬਹੁਤੀ ਸਫਾਈ ਦੇਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਹਰੇਕ ਬੰਦੇ ਦੀ ਆਪਣੀ ਆਪਣੀ ਸੋਚਣੀ ਹੁੰਦੀ, ਆਪਣਾ ਆਪਣਾ ਦਿਮਾਗ ਹੁੰਦਾ। ਜਿਹੜਾ ਬਾਈ ਬੰਦਾ ਲੈਣ ਆਉਂਦਾ ਹੈ, ਜਿਹੜਾ ਆਪ ਦੇਖਦਾ ਕਿ ਉਹਨੂੰ ਪਤਾ ਵੀ ਆਪਾਂ ਉਹਦੇ ਨਾਲ ਕਿੱਦਾਂ ਦੀ ਗੱਲਬਾਤ ਹੁੰਦੀ ਹੈ, ਠੀਕ ਨਹੀਂ? ਚਲੋ ਕਈ ਬੰਦੇ ਆਉਂਦੇ ਸੌਦਾ ਨਹੀਂ ਬਣਦਾ, ਅਸੀਂ ਵੀ ਕਈ ਵਾਰ ਜਾਂਦੇ ਸੌਦਾ ਨਹੀਂ ਬਣਦਾ, ਉਹ ਗੱਲ ਅਲੱਗ ਹੁੰਦੀ ਆ, ਠੀਕ ਹੈ ਜੀ। ਬਾਕੀ ਤੇ ਇੱਕ ਵੀਰ ਦਾ ਹੋਰ ਦੀ ਉਹਦਾ ਟਰੈਕਟਰ ਦਾ ਸੌਦਾ ਚੱਲਦਾ ਤਾ ਬਾਈ, ਵੀਰ ਨਾਲ ਉਹ ਟਰੈਕਟਰ ਕਟਾਉਂਦੇ ਸੀ ਵਿੱਚ, ਉਹ ਸੀਗੇ ਬਾਈ ਥੋੜ੍ਹੇ ਦੂਰ ਉਹਨਾਂ ਦਾ, ਉਹ ਕਹਿੰਦਾ ਸਾਡਾ ਟਰੈਕਟਰ ਦੇਖ ਕੇ ਜਾ। ਉਹਨਾਂ ਕੋਲ ਮੈਂ Sonalika ਸੀਗਾ, ਉਹ ਵਿੱਚ ਕਟਾਉਂਦੇ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਬਾਈ ਤੁਸੀਂ ਆ ਕੇ ਦੇਖ ਜਾਓ ਪਹਿਲਾਂ।
ਹਾਂ
ਬਾਈ ਕਹਿੰਦੇ ਨਹੀਂ ਯਾਰ ਟਰੈਕਟਰ ਵਧੀਆ ਏ, ਤੁਸੀਂ ਸਾਡਾ ਟਰੈਕਟਰ ਦੱਸੋ ਕਿੰਨੇ ਦਾ ਰੱਖਦੇ ਆ।
ਹੂੰ
ਪਰ ਮੈਂ ਉਹਦੇ ਪਿੱਛੇ ਥੋੜ੍ਹਾ ਰਹਿ ਗਿਆ। ਬਾਈ ਨੇ ਮੈਨੂੰ ਬਹੁਤ ਫੋਨ ਕਰੇ, ਬਾਈ ਨੇ ਹੁਣ ਵੀਡੀਓ ਪੱਕਾ ਦੇਖਣੀ, ਮੈਨੂੰ ਲਾਂਭਾ ਵੀ ਦੇਣਾ ਬਾਈ ਨੇ। ਉਹਨੇ ਕਹਿਣਾ ਟਰੈਕਟਰ, ਉਹ ਕਹਿੰਦਾ ਨਹੀਂ ਵੀਰੇ ਮੈਨੂੰ ਟਰੈਕਟਰ ਪਸੰਦ ਆ। ਮੈਂ ਕਿਹਾ ਵੀਰੇ ਬਿਨਾਂ ਬਿਨਾਂ ਦੇਖੇ ਆਪਾਂ ਤੇਰੇ ਨਾਲ ਸੌਦਾ ਨਹੀਂ ਕਰਨਾ, ਟਰੈਕਟਰ ਦੇਖ ਕੇ ਜਾ ਕੇ, ਠੀਕ ਨਹੀਂ?
ਹਾਂ ਹਾਂ।
ਫੋਟੋ 'ਚ ਦੇਖਣੇਦਾਰ ਬਹੁਤ ਫਰਕ ਹੁੰਦਾ ਬਾਈ ਕੋਲੋਂ ਦੇਖਣੇ।
ਨਿਆਣੇ ਨੂੰ ਨਾਲੇ ਲੈ ਜਾਓ।
ਲੈ ਬਾਈ ਠੀਕ ਆ ਬਾਈ,
Okay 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 thank.
Affidavit ਵਾਲਾ ਕੰਮ ਕਰ ਦਿਓ ਜ਼ਰੂਰ। ਹਾਂ ਲੋ ਜੀ ਬਾਈ, ਆਵਾਜ਼ ਸੁਣੋ ਟਰੈਕਟਰ ਦੀ, ਕਿਆ ਘੈਂਟ ਆ, ਦੇਖੋ ਦਾਣੇ ਗਿਣਦਾ ਟਰੈਕਟਰ ਐਨ ਆ। ਬਾਈ ਮੇਰੇ ਹਿਸਾਬ ਨਾਲ ਡਰਾਈਵਰ ਚਲਾਉਂਦਾ। ਚੰਗਾ ਬਾਈ, ਬਾਈ ਠੀਕ ਆ। ਲੋ ਜੀ Sonalika ਬਾਈ, ਉਹ ਬਾਈ ਨੂੰ ਉੜਮਾ ਗੇਰੇ ਲਾਤਾ, ਕਲੱਚ ਨਹੀਂ ਦੱਬਿਆ ਬਾਈ ਨੇ ਪੂਰਾ। ਓਏ ਹੌਲੀ ਹੌਲੀ ਹੱਥ ਲੱਗੂ ਜਾ ਕੇ ਬਾਈ।
ਪਤਾ ਚੱਕਰ ਕੀ ਆ, ਇਹਦੇ ਗੇਅਰਾਂ 'ਚ ਪਲੇ ਘੱਟ ਆ।
ਅੱਛਾ
ਹੁਣ ਉਹਨੇ ਫੇਰ ਦੇਖੀ ਕਮੈਂਟ ਕਰਨਾ ਵੀ ਗੇਅਰ ਸਹੀ ਨਹੀਂ ਪੈਂਦੇ, ਇਹ ਕਰਤਾ ਉਹ ਕਰਤਾ।
ਉਹ ਨਹੀਂ, ਜਦ ਆਪਾਂ ਕੋਈ ਵੀ ਬੰਦਾ ਨਵੀਂ ਦਾ ਥੋੜਾ ਹੱਥ ਘੱਟ ਲੱਗਦਾ।
ਹਾਂ, ਇਹਦੇ ਗੇਅਰਾਂ 'ਚ ਪਲੇ ਘੱਟ ਆ।
ਉਹ ਇਹ ਤਾਂ ਹਰੇਕ ਦੇ ਹੱਥ ਲੱਗ ਜਾਂਦੇ ਆ ਇਹ ਤਾਂ ਟਰੈਕਟਰ।
ਹੈਪੀ ਤਾਂ ਵੀ ਚਲਾਇਆ ਨਾ, ਤੈਂ ਚਲਾਇਆ ਨਾ ਟਰੈਕਟਰ ਇਹ, ਇਹਦੇ ਗੇਅਰਾਂ 'ਚ ਪਲੇ ਘੱਟ ਆ ਨਾ।
ਹਾਂ ਬਾਈ, ਪਲੇ ਬਲੂ ਦਾ ਮੇਰੇ ਕੋਲ ਤਾਂ ਵਧੀਆ ਚੱਲਦਾ
Sonalika ਓਏ ਉਹ ਹੈਲੋ ਭਾਈ ਸਾਹਿਬ, ਤੁਸੀਂ Sonalika ਵਾਲਿਆਂ ਦਾ ਗਾਹ ਖਰਾਬ ਬੰਦੇ ਨਵਾਂ ਲੈਣ ਆਏ ਤੇ ਇਹ।
ਲੀਵਰ 'ਚ ਲੀਵਰ 'ਚ ਕਿਹੜਾ ਇਹ
ਹਾਂ ਤੁਸੀਂ
ਬਾਈ। ਖਰਾਬ ਕਿਹਨੇ ਕਰੇ? ਸੌਦਾ ਤੈਂ ਕਰਿਆ, ਸਾਰਾ ਕੁਝ ਤੈਂ ਕਰਿਆ। ਅਸੀਂ ਤਾਂ ਪਿੱਛੇ ਅਸੀਂ ਤਾਂ ਪਿੱਛੇ ਹਾਂ ਹੂੰ ਵਾਲੇ ਤੇ
ਅਸੀਂ ਤਾਂ ਅਸੀਂ ਦਿਹਾੜੀਦਾਰ,
ਚੱਲ ਤੇਰੀ ਤਾਂ ਵੀਡੀਓ ਬਣ ਗਈ।
ਉਹ Sonalika ਵਾਲੇ ਲੜਦੇ ਆ, ਕਹਿੰਦੇ ਯਾਰ ਅਸੀਂ ਟਰੈਕਟਰ ਨਵਾਂ ਲੈਣਾ, ਤੁਸੀਂ ਇਹਨਾਂ ਨੂੰ ਪੁਰਾਣਾ ਦੇ ਦਿੱਤਾ।
ਅਸੀਂ ਤਾਂ ਅਸੀਂ ਤਾਂ ਦਿਹਾੜੀਦਾਰ ਬੰਦੇ ਆ ਭਰਾ। ਕਿਆ ਉੱਧਰ ਇੱਕ ਸਾਡਾ ਫੋਰਮੈਨ ਉੱਧਰ ਬਹਿ ਕੇ ਜਾ ਕੇ ਤਾਂ ਇਹਨੂੰ ਧੁੱਪਾਂ 'ਚ ਟੇਕ ਨਹੀਂ ਹੈਗੀ, ਦੱਸ ਇਹ ਨੀ ਟੇਕਦਾ।
ਆਇਆ ਬਾਈ ਉੱਧਰ।
ਬਾਕੀ ਚਲੋ ਬਾਈ, ਚੀਜ਼ ਜਿਹਦੇ ਕਰਮਾਂ 'ਚ ਜਾਣੀ ਉਹ ਬਾਈ।
ਇਹਦੇ ਇਹਦੇ ਪਰ ਵੀ ਜੱਗੂ ਵਰਕ ਲੋਡ ਬਹੁਤ ਆ ਸਾਡੇ ਸੇਲਸਮੈਨ ਪਰ ਬਹੁਤ ਵਰਕ ਲੋਡ ਆ ਵਿਚਾਰੇ ਤੇ, ਬਹੁਤ ਏਰੀਆ ਸਾਂਭਿਆ ਹੁੰਦਾ ਨੇ ਬਹੁਤ।
ਪਰ ਬਹੁਤ ਬਹੁਤ ਬਾਈ ਸੇਲਮੈਨ ਬਹੁਤ ਜ਼ੋਰ ਮਾਰਦੇ ਸਾਡੇ
ਬਾਈ ਸੱਤ ਵਜੇ ਤੇ ਹੀ ਆ ਜਾਂਦਾ ਸਵੇਰੇ,
ਇਹ।
ਸੱਤ ਵਜੇ ਆਉਂਦਾ, ਸ਼ਾਮ ਨੂੰ ਅੱਠ ਵਜੇ ਜਾਂਦਾ, ਹਿਸਾਬ ਲਾ ਲਾ ਇੰਨਾ
ਅੱਛਾ
ਬਾਰਾਂ ਘੰਟੇ ਡਿਊਟੀ ਆ।
ਅੱਛਾ।
ਇੰਨਾ ਵਰਕ ਲੋਡ ਆ ਬਈ।
ਤੇ ਲੋ ਬਾਈ, Mahindra ਏਜੰਸੀ ਚ ਆਏ ਵੇ ਤੇ ਟਰੈਕਟਰ ਖੜੇ ਇਹਨਾਂ ਕੋਲ ਪੁਰਾਣੇ ਖਾਸੇ। ਸਵਰਾਜ ਖੜਾ ਸੱਤ ਸੌ ਪੈਂਤੀ, ਕਈ ਟਰੈਕਟਰ ਖੜੇ ਨੇ ਵਿੱਚ ਕੱਟੇ, ਆਪਾਂ ਤੁਹਾਨੂੰ ਸਾਰੇ ਦਿਖਾ ਦਣੇ ਮੋਟੇ ਮੋਟੇ। ਬਹੱਤਰ ਪੰਜਾਹ ਖੜਾ, ਠੀਕ ਹੈ ਜੀ। ਤੇ ਰੋਪੜ ਏਜੰਸੀ ਦੇ ਵਿੱਚ ਖੜੇ ਆ ਟਰੈਕਟਰ ਇਹ, ਰੂਟਰੀ ਪੰਪ ਵਾਲਾ ਬਹੱਤਰ ਪੰਜਾਹ। ਸਵਰਾਜ ਸੱਤ ਸੌ ਪੈਂਤੀ ਖੜਾ ਬਾਈ, ਦੋ ਹਜ਼ਾਰ ਮਾਡਲ ਦੇ ਕਰੀਬ ਹੋਊਗਾ ਟਰੈਕਟਰ। ਕੰਡੀਸ਼ਨ ਉੱਦਾਂ ਠੀਕ ਆ ਟਰੈਕਟਰ, ਰੰਗ ਰੂਪ ਠੀਕ ਆ, ਟਾਇਰ ਡਾਊਨ ਨੇ ਬਾਈ, ਠੀਕ ਆ ਜੀ। ਸ਼ੋਅ ਸ਼ੂ ਦਾ ਸਾਫ ਆ ਉੱਦਾਂ, ਮਰਾੜਾ ਮਰੂੜਾ ਤੇ ਟੇਪ ਹੋਈ ਵੀ ਆ ਟਰੈਕਟਰ ਨੂੰ। ਟਾਇਰ ਤਾਂ ਮੰਨ ਕੇ ਚਲੋ ਵੀਹ ਕੁ ਪੈਸੇ ਆ ਬਾਈ ਚਾਰੇ, ਠੀਕ ਹੈ ਜੀ। ਲੋ ਜੀ, ਤੇ ਬਾਈ ਆਹ ਖੜੇ ਨੇ ਇੱਧਰਲੇ ਪਾਸੇ ਟਰੈਕਟਰ, ਸਕਾਟ ਖੜਾ ਏ ਲਾਲ ਰੰਗ ਵਾਲਾ, ਪੰਜ ਸੌ ਪਝੱਤਰ ਖੜਾ ਬਾਈ, ਤੇਰਾਂ ਮਾਡਲ, ਭੂਮੀ ਪੁੱਤਰ। ਟਾਇਰ ਬਾਈ ਸਮਝ ਲਓ ਨਵਿਆਂ ਵਰਗੇ ਆ ਪੋਲੋ ਦੇ, ਵਰਾਟ ਚਾਰੇ ਟਾਇਰ ਬਾਈ ਨਵੇਂ ਲੱਗੇ ਵੇ ਆ, ਬੰਪਰ ਵੀ ਲੱਗਿਆ ਹੋਇਆ ਮੂਰੇ। ਪੰਜ ਸੌ ਪਝੱਤਰ। ਫੋਰਡ ਖੜਾ ਇੱਧਰ ਆਹ ਇੱਕ ਪੁਰਾਣਾ ਇਹਨਾਂ ਕੋਲ ਟਰੈਕਟਰ ਬਾਈ, ਇੱਕ ਨਹੀਂ ਖੜੇ ਆ ਬਸ, ਕੋਈ ਉਹ ਨਹੀਂ ਕਰੇ ਹੋਏ ਸਾਂਭ ਸੰਭਾਲ ਤੇ, ਬਿਨਾਂ ਸਾਂਭ ਸੰਭਾਲ ਦੇ ਟਰੈਕਟਰ ਖੜੇ ਆ। ਫੋਰਡ ਇੱਕ ਹੋਰ ਖੜਾ ਬਾਈ ਇਹਨਾਂ ਕੋਲ। ਠੀਕ ਹੈ ਜੀ। ਐਗਰੀ ਕਿੰਗ ਖੜਾ ਜੀ, ਆ ਲਓ ਐਗਰੀ ਕਿੰਗ ਖੜਾ ਟਰੈਕਟਰ, ਟਾਇਰ ਘਸੇ ਪਏ ਆ, ਮੂਹਰਲੇ ਟਾਇਰ ਹੈਗੇ ਮਾੜੇ ਮੋਟੇ। ਠੀਕ ਹੈ ਜੀ। ਉਧਰ Sonalika ਖੜਾ ਸੱਤ ਸੌ ਪੰਜਾਹ ਤੇ ਸਕਾਟ ਦੋ ਖੜੇ ਆ ਬਾਈ ਟਰੈਕਟਰ, ਇੱਕ ਉਹ ਖੜਾ ਸਕਾਟ ਪਰਲੇ ਪਾਸੇ ਦੇਖੋ, ਇੱਕ ਫੋਰਡ ਆ ਖੜਾ ਬਾਈ। ਲੋ ਜੀ, ਕੋਈ ਹੋਇਆ ਬਾਈ ਕਿਸੇ ਨੇ ਟਰੈਕਟਰ ਨੂੰ ਪਸੰਦ ਹੋਇਆ ਤਾਂ ਸਾਡੇ ਆਪੋਜੀਟ ਏਜੰਸੀ ਇਹਨਾਂ ਦੀ ਦੂਜੀ ਸਾਈਡ ਰੋਡ ਦੇ, ਇਹਨੂੰ ਟੇਪ ਕਰਾਈ ਹੋਈ ਆ ਬਾਈ, ਤਾਂ ਇਹਨਾਂ ਕੋਲ ਆ ਕੇ ਟਰੈਕਟਰ ਦੇਖ ਲਿਓ। ਇਹਨਾਂ ਕੋਲ ਹੋਰ ਵੀ ਟਰੈਕਟਰ ਖੜੇ ਆ ਪੁਰਾਣੇ ਪਰਲੇ ਪਾਸੇ। ਠੀਕ ਹੈ ਜੀ। ਪੰਜ ਸੌ ਪਝੱਤਰ ਟਰੈਕਟਰ ਠੀਕ ਹੈ ਜੇ ਮਿਲ ਜਾਵੇ ਰੇਟ ਜੇ ਚ। ਮੈਂ ਨੰਬਰ ਇਹਨਾਂ ਦਾ ਮੈਂਸ਼ਨ ਕਰ ਦੂੰਗਾ ਬਾਈ, ਕਿਸੇ ਟਰੈਕਟਰ ਬਾਰੇ ਕੋਈ ਹੋਇਆ ਕਿਸੇ ਨੇ ਜਾਣਕਾਰੀ ਲੈਣੀ ਤਾਂ ਗੱਲਬਾਤ ਕਰ ਲਿਓ ਇਹਨਾਂ ਨਾਲ। ਠੀਕ ਹੈ ਜੀ, ਰੇਟ ਬਾਰੇ ਪੁੱਛ ਲਿਓ। ਬਾਕੀ ਆਹ ਤਾਂ ਸੱਤ ਸੌ ਪੈਂਤੀ ਬਾਈ ਕੰਡਮ ਜਾਈ ਆ ਨਾ, ਵਧੀਆ ਹੈ ਨਹੀਂ ਟਰੈਕਟਰ ਖੜੇ ਹੀ ਵਧੀਆ ਜਗ੍ਹਾ ਨਹੀਂ ਬਾਈ, ਚੀਜ਼ ਵਧੀਆ ਜਗ੍ਹਾ ਖੜੀ ਹੋਵੇ ਉਹ ਚੀਜ਼ ਦੇਖਣ ਨੂੰ ਵੀ ਵਧੀਆ ਲੱਗਦੀ ਆ। ਠੀਕ ਨਹੀਂ ਜੀ। ਆਹ ਟਰੈਕਟਰ ਘੈਂਟ ਹੈ, ਸਿਰਫ ਟਾਇਰੇ ਪੈਣੇ ਆ ਟਰੈਕਟਰ, ਉੱਦਾਂ ਟਰੈਕਟਰ ਵਧੀਆ, ਉਹ ਨਹੀਂ ਮਾੜਾ ਹੈਗਾ ਟਰੈਕਟਰ। ਲੋ ਜੀ ਬਾਈ, ਟਰੈਕਟਰ ਲੱਗ ਗਏ ਅੰਦਰ ਲਾਉਣਾ, ਟਾਈਮ ਹੋ ਗਿਆ ਛੇ ਵੱਜ ਕੇ, ਕਈ ਵਾਰ ਛੇ ਵਜੇ ਲਾ ਦਿੰਦੇ, ਕਈ ਵਾਰ ਬਾਈ ਲੇਟ ਫੇਟ ਵੀ ਹੋ ਜਾਂਦੇ ਮਾੜਾ ਮੋਟਾ। ਤੇ ਅਮਨ ਬਾਈ ਇਹਨਾਂ ਦੇ ਦੋ ਟਰੈਕਟਰ ਖੜਦੇ ਨੇ, ਸਾਡੇ ਚਾਰ ਟਰੈਕਟਰ ਖੜਦੇ ਇਹਨਾਂ ਦੇ ਸ਼ੋਰੂਮ 'ਚ। ਬਾਕੀ ਬਾਈ ਇਹਨਾਂ ਨੇ ਵੀ ਟਰੈਕਟਰ ਦੇਣੇ ਇੱਕ ਦੋ ਦਿਨ 'ਚ, ਦੋ ਤਿੰਨ ਟਰੈਕਟਰਾਂ ਦੇ ਸੌਦੇ ਹੋਏ ਇਹਨਾਂ ਦੇ। ਤੇ ਪਿਛਲਾ ਮਹੀਨਾ ਬਾਈ ਨਵੇਂ ਟਰੈਕਟਰਾਂ ਥੋੜਾ ਮੰਦਾ ਹੀ ਰਿਹਾ, ਹੁਣ ਆਲੇ ਮਹੀਨੇ ਟਰੈਕਟਰ ਵਿਕਣਗੇ। ਠੀਕ ਹੈ ਜੀ। ਤੇ ਬਾਕੀ ਬਾਈ ਜਿਵੇਂ ਕਿ ਆਪਾਂ ਕੱਲ ਵੀ ਵਲੌਗ ਪਾਏ ਸੀ ਵੀ ਸਬਸਿਡੀਆਂ ਨਿਕਲੀਆਂ ਹੋਈਆਂ, ਜਿਨ੍ਹਾਂ ਦਾ ਵੀ ਲਿਸਟ ਵਿੱਚ ਨਾਮ ਹੈ ਆਪਣਾ ਬਾਈ ਪਤਾ ਕਰਕੇ ਆਪਣੇ ਆਪਣੇ ਜ਼ਿਲ੍ਹੇ ਦੀਆਂ ਆਪਣਾ ਬਾਈ ਆਪਣਾ ਕੋਈ ਵੀ ਪ੍ਰੋਡਕਟ ਲੈਣਾ ਹੁਣ ਲੈ ਸਕਦਾ। ਇਹਦਾ ਟਾਈਮ ਪੀਰੀਅਡ ਹੁੰਦਾ ਤੁਹਾਨੂੰ ਪਤਾ ਅੱਠ ਦਸ ਦਿਨ ਦੇ ਵਿੱਚ ਵਿੱਚ ਚੀਜ਼ ਲੈਣੀ ਹੁੰਦੀ ਆਪਾਂ ਨੇ। ਤਾਂ ਆਪਣੇ ਲੋਕਲ ਡੀਲਰ ਤੋਂ ਜਿੱਥੋਂ ਵੀ ਤੁਸੀਂ ਨੇੜੇ ਸਬਸਿਡੀ ਭਰੀ ਹੋਈ ਉੱਥੋਂ ਪਤਾ ਕਰ ਲਓ ਬਾਈ ਕਿਹਦਾ ਕਿਹਦਾ ਨਿਕਲਿਆ ਵਾ। ਸਾਡੇ ਰੋਪੜ ਜ਼ਿਲ੍ਹੇ 'ਚੋਂ ਤਾਂ ਨਿਕਲੀਆਂ ਪਚਵੰਜਾ ਨਾਮ ਨਿਕਲੇ ਆ। ਤੇ ਆਪਣਾ ਤਾਂ ਮਕਸਦ ਆਹੀ ਹੁੰਦਾ ਵੀ ਜਿਹਨੂੰ ਜਿਹਨੇ ਸਬਸਿਡੀ ਭਰੀ ਵੀ ਆ ਉਹਨੂੰ ਉਹਦਾ ਚੀਜ਼ ਦਾ ਪਤਾ ਲੱਗ ਜਾਵੇ। ਠੀਕ ਹੈ ਜੀ।
ਬਾਕੀ ਬਾਈ ਅੱਜ ਦੇ ਬਲੌਗ 'ਚ ਇੰਨਾ ਹੀ। ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਲੈਣਾ ਜਾਂ ਵੇਚਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰ ਸਕਦਾ ਜੀ, ਤੇ ਨੰਬਰ ਆਪਾਂ ਥੱਲੇ ਮੈਂਸ਼ਨ ਕਰਾਂਗੇ ਸਕਰੀਨ ਦੇ। ਤੇ ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel ਨੂੰ ਕਰਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।